ਇਹ ਇੱਕ ਕਾਫੀ ਵੱਡਾ ਲਾਰਟ ਸੀ ਇਹਨਾਂ ਦਾ ਕੱਡੋ-ਕੱਡ ਵੀ 30-40 ਦੇ ਉੱਪਰ ਗੱਡੀਆਂ ਚੱਲੀਆਂ ਜੀ ਇਹ ਦੇਖੋ ਸਕੂਲ ਨਾ ਹੋਣੇ ਚਾਹੀਦੇ ਕਿਉਂਕਿ ਧੂਆਂ ਕਿਉਂਕਿ ਪਰਾਲੇ ਦਾ ਧੂਆਂ ਬਹੁਤ ਹੁੰਦਾ ਅੱਗ ਲੱਗਣ ਕਰਕੇ ਕੋਈ ਸਾਰਾ ਧੂਆਂ ਜਿੰਨੀ ਹਵਾ ਦੀ ਪਰੈਸ਼ ਇੱਧਰ ਆ ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ ਉਸ ਕਨ ਬੱਚੇ ਵੀ ਬਿਮਾਰ ਹੋ ਸਕਦੇ ਸੀਗੇ ਉਹਨਾਂ ਕੋਲ ਸੀਜੀਡੀ ਗੱਡੀਆਂ ਦੀ ਪੈਕਟੀ ਜਿ ਖੜੀ ਸੀ ਉੱਥੋਂ ਗੱਡੀਆਂ ਨੇ ਬੁਲਾਈਆਂ ਇਹਨਾਂ ਨੇ ਆਪਣੀ ਤੇਰੇ ਕੋਲ ਪਾਣੀ ਦਾ ਕੋਈ ਇੰਤਿਆਮ ਹੈ ਨਹੀਂ ਸੀਗਾ ਇਸ ਟਾਈਮ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜੀ ਇਹ ਕਿਸ ਚੀਜ਼ ਜੀਤੋਂ ਕੱਟੋਕੱਟ 60% ਦੇ ਕਰੀਬ ਮਾਲ ਫੁੱਗ ਚੁੱਕਿਆ ਕਿੰਨੀਆਂ ਕੰਪਨੀਆਂ ਦਾ ਮਾਲ ਹੈ ਤੇ ਥੋਡੀ ਕੰਪਨੀ ਦਾ ਕੀ ਨਾਮ ਹੈ ਸਾਡੀ ਕਿਸਾਨ ਆਟੋ ਸੇਲ ਤੇ ਦੂਜੀ ਕੰਪਨੀ ਕਿਹੜੀ ਹੈ ਪਿੰਦੀ ਐਗਰੀਕਲਚਰ ਫਾਰਮ ਤੇ ਇਹ ਅੱਗ ਦੇ ਕਾਰਨ ਪਤਾ ਲੱਗੇ ਕੋਈ ਸਕੀਨ ਅੱਗ ਦੇ ਕਾਰਨ ਤਾਂ ਕੋਈ ਸ਼ਰਾੜਤੀ ਹੋ ਸਕਦੇ ਸਵੇਰੇ 6 ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੋਣ ਨਿਕਲਦਾ ਜੇ 6 ਵਜੇ ਅੱਗ ਲੱਗੀ ਸਾਨੂੰ ਸੁਨੇਹਾ ਆਇਆ ਕਿਸੇ ਨੇ ਲੱਟਾਂ ਬੱਚੀਆਂ ਦੇਖਾਂ ਤਾਂ ਕੱਟੋਕੱਟ 5 ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋ ਘੰਟਾ ਡੇਢ ਘੰਟਾ ਵੱਲ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ ਅੱਜ ਧੁੰਦ ਵੀ ਸੀਗੀ ਉਹਦੇ ਨਾਲ ਸਭ ਦਾ ਵੀ ਮੌਇਸਚਰ ਤਾਂ ਸੀਗਾ ਪਰ ਬਹੁਤ ਜ਼ਿਆਦਾ ਮੌਇਸਚਰ ਸੀ ਜਿੰਨਾ ਜ਼ਿਆਦਾ ਕਹਿ ਦੋ ਇਹ ਪਰਾਲੀ ਕੀ ਕੰਮ ਆਉਂਦੀ ਹੈ ਇਹ ਪਰਾਲੀ ਨਾ ਸਟੀਮ ਤੇ ਬਿਲੀ ਬਣਾਉਣ ਦੇ ਕੰਮ ਆਉਂਦੀ ਹੈ ਇੱਕ ਦੋ ਜਾਂਦੀ ਔਰ ਉਹ ਚੱਕੀ ਜਾਂਦੀ ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ ਫੇਰ ਬਾਹਰ ਵਾਲਾ ਮਾਲ ਖੇਤਾਂ ਨਾਲ ਜਿਹੜਾ ਲੱਗੇ ਉਹ ਡੰਪ ਉਹ ਚੁੱਕਣਾ ਸ਼ੁਰੂ ਹੁੰਦੇ ਨੇ ਫਰਵਰੀ ਮਾਰ ਤੋਂ ਬਾਹਰ ਦਾ ਮਾਲ ਚੁੱਕਣਾ ਸ਼ੁਰੂ ਕਰਦੇ ਹਾਂ ਸਕੂਲ ਦੇ ਗਰਾਊਂਡ ਦੇ ਨਾਲ ਕੀ ਇਹ ਸਹੀ ਕੰਮ ਜਿਹੜਾ ਕਰ ਰਿਹਾ ਸਹੀ ਆ 10 ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਨੇਸ਼ਨ ਕੋਈ ਇਦਾਂ ਦਾ ਕੋਈ ਨੁਕਸਾਨ ਕੰਧ ਨੂੰ ਜਾਂ ਵੈਸੇ ਵੀ ਇਹ ਗਰਾਊਂਡ ਆ ਨਾ ਕਿ ਸਕੂਲ ਸਕੂਲ ਦੀ ਗਰਾਊਂਡ ਆ ਗਰਾਊਂਡ ਤੋਂ ਇੱਥੋਂ ਸਕੂਲ ਦੀ ਇਹ ਦੂਰੀ ਵੀ ਲਾਉਂਗੇ ਘਟੋ ਘਟ 4-500 ਫੁੱਟ ਦੀ ਆ ਸਕੂਲ ਦੀ ਦੂਰੀ ਜੇ ਆਪਾਂ ਲਈਏ 4-500 ਫੁੱਟ ਦੀ ਡਿਸਟੈਂਸ ਜੀ ਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੁਣ ਹਾਂ ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ ਕੁਝ ਕਿਹਾ ਉਹਨਾਂ ਨੇ ਕੁਝ ਨਹੀਂ ਕਿਹਾ ਲੈ ਕੇ ਡਿਟੇਲ ਉਹਨਾਂ ਪਟਵਾਰੀ ਸਾਹਿਬ ਬਲਾਇ ਸੀ ਰਕਵਾ ਨੰਬਰ ਵਗੈਰਾ ਲਿਆ ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ ਖੰਨੇ ਵੱਲੋਂ ਵੀ ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ। ਕਿੰਨੀ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਨੇ? ਘੱਟੋ ਘੱਟ 7-8 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਖੰਨੇ ਦੀਆਂ ਵੀ, ਸਮਰਾਲੇ ਦੀਆਂ ਵੀ ਤੇ ਇੱਕ ਸਮਰ ਖੰਨੇ ਦੀ ਇੰਡਸਟਰੀ ਦੀ ਵੀ ਬੜੀ ਗੱਡੀ ਸੀ ਉਹ ਵੀ। ਤੁਹਾਡੇ ਵੱਲੋਂ ਪਾਣੀ ਦਾ ਜੰਤ ਜੰਗ ਕੀਤਾ ਇਹ ਕੁਝ? ਹਾਂ ਅਸੀਂ ਉਹ ਮੰਗਾਈ ਐ ਇੰਡਸਟਰੀ ਦੀ ਗੱਡੀ ਐ ਜੀ। ਉਹ ਵੱਡਾ ਡੈਂਕਰ ਅਸੀਂ ਮੰਗਾਈ ਨਹੀਂ। ਡੀਰਵਿੰਦਰ ਕੁਮਾਰ ਸਮਾਰਾਫੈਰ ਵਿਗਟਾ ਜੀ। ਐ ਇੱਥੇ ਜਿਹੜੀ ਅੱਗ ਲੱਗੀ ਕਿਹੜੇ ਪਿੰਡ ਲੱਗੀ ਐ? ਕਿੰਨੀ ਕਰਦੇ? ਇਹ ਮਾਨਕੀ ਪਿੰਡ ਦੀ ਜਿੱ ਇਕੱਠਾ ਪਿਆ ਸੀ ਪਰਾਲੀ ਦੀ ਤੇ ਸਾਨੂੰ 6 ਵਜੇ ਕਾਲ ਆਈ 6:05 ਤੇ ਕਿ ਮਾਨਕੀ ਪਿੰਡ ਅੱਗ ਲੱਗੀ ਹੈ ਸਕੂਲ ਦੇ ਕੋਲ ਗਰਾਉਂਡ ਦਾ ਉਹਦੇ ਕੋਲੇ ਨੇ ਇਕੱਠਾ ਲੱਗੇ ਹੋਏ ਸੀਗੇ ਆ ਤੇ ਸਾਡੇ ਗੱਡੀਆਂ ਨੇ ਤੁਰੰਤ ਲੈ ਕੇ ਇੱਥੇ ਪਹੁੰਚੇ ਕੁਝ ਖੰਨਾ ਫਾਇਰ ਵਗੈਰੇ ਥੋਆ ਕੇ ਬੈਠੀਆਂ ਨੇ ਗੱਡੀਆਂ ਕਿਉਂਕਿ 3 ਸਫੇਅਰ ਦੀ ਅੱਗ 6 ਵਜੇ ਦੇ ਚੱਲੇ ਨੇ ਗੱਡੀਆਂ ਲਗਾਤਾਰ ਚੱਲ ਰਹੀਆਂ ਨੇ ਕਿੰਨੀਆਂ ਗੱਡੀਆਂ ਲੱਗੀਆਂ ਕੱਡੋ-ਕੱਡ ਵਿੱਚ 30-40 ਦੇ ਉੱਪਰ ਗੱਡੀਆਂ ਚੱਲ ਗਈਆਂ ਜੀ ਤੇ ਹੁਣ ਕਿੰਨਾ ਕੁ ਥੋੜੋ-ਮੋਡ ਕਾਬੂ ਪਾਇਆ ਗਿਆ ਅੱਗ ਤੇ ਕੁਝ ਨੇ ਥੋੜਾ-ਥੋੜਾ ਕਾਬੂ ਪਾਇਆ ਗਿਆ ਬਾਕੀ ਦੇਖਦੇ ਹਾਂ ਜੀਸੀਬੀ ਹਾਂਜੀ ਕੀ ਲੱਗਦਾ ਬਈ ਸਕੂਲ ਦੇ ਨਾਲ ਹੋਣੀ ਚਾਹੀਦੀ ਸੀ ਨਹੀਂ ਦੇਖੋ ਸਕੂਲ ਨਾਲ ਹੋਣੀ ਚਾਹੀਦੀ ਕੋਈ ਧੂਆਂ ਕੋਈ ਪ੍ਰਾਲਿਆ ਧੂਆਂ ਬਹੁਤ ਹੁੰਦਾ ਅੱਗ ਲੱਗਣ ਕਰਕੇ ਵੀ ਸਾਰਾ ਧੂਆਂ ਜਿੰਦੀ ਹਵਾ ਦੀ ਫਰੈਸ਼ ਇੱਧਰ ਆ ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ ਉਸ ਕਨ ਬੱਚੇ ਵੀ ਬਿਮਾਰ ਹੋ ਸਕਦੇ ਸੀ ਜਿਹੜੀ ਕੰਪਨੀ ਉਹਨੂੰ ਲੈ ਕੇ ਆ ਉਹਨਾਂ ਕੋਲੋਂ ਪਾਣੀ ਦੀ ਇੰਤਿਆਮ ਸੀ ਨਹੀਂ ਤੇਰੇ ਮੇ ਹੁਣੋਂ ਦੀ ਗੱਡੀ ਆਈ ਹੈ ਬਾਹਰੋਂ ਉਹਨਾਂ ਕੋਲ ਸੀ ਗੀੜੀ ਗੱਡੀਆਂ ਦੀ ਪੈਕਟੇ ਜਿ ਖੜੇ ਸੀ ਉੱਥੋਂ ਗੱਡੀਆਂ ਨੇ ਬੁਲਾਈ ਇਹਨਾਂ ਨੇ ਆਪਣੀ ਅਧਰੀਆਂ ਕੋਈ ਪਾਣੀ ਦਾ ਕੋਈ ਇੰਤਿਆਮ ਹੈ ਨਹੀਂ ਸੀਗਾ ਇਸ ਟਾਈਮ ਕੰਪ ਇਹਨਾਂ ਨਾਲ ਗੱਲ ਹੋਈ ਸੀ ਇਹ ਕਹਿੰਦੇ ਕਿਸੇ ਨੇ ਜਾ ਕੇ ਲਾਡ ਡਰ ਨਾਲ ਕਿਸੇ ਬੰਦੇ ਨੇ ਲਾਈ ਆ ਇਹਨਾਂ ਦੱਸਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਜਿੱਦਕ ਪਤਾ ਨਹੀਂ ਲੱਗਿਆ ਹੁਣ ਕੀ ਲੱਗਦਾ ਕਿੰਨੇ ਕ ਟਾਈਮ ਦਾ ਕਰਦੇ ਦੇ ਕੰਮ ਹਜੀ ਵੀ ਲੱਗ ਜੇਗੀ ਪੂਰੀ ਦਿਹਾੜੀ ਲੱਗ ਜੇ ਤੱਕ ਨਹੀਂ ਫਲਾਣਦੇ ਜਦ ਤੱਕ ਨਹੀਂ ਪੂਰੀ ਦਿਹਾੜੀ ਲੱਗ ਜਣਗੀ